ਆਉਣ ਵਾਲੇ ਸਮੇਂ 'ਚ ਸਾਨ ਬੱਚੇ ਪੈਦਾ ਕਰਨ ਵਾਲੀ ਤੁਹਾਨੂੰ ਨੁੱਕਰੀ ਘੋੜੀ ਦਿਖਾਉਣ ਲੱਗਿਆ ਮੈਂ। ਤੇ ਘੋੜੀ ਦੀਆਂ ਤੁਸੀਂ ਬਣਤਰਾਂ ਚੈੱਕ ਕਰ ਸਕਦੇ ਹੋ। ਇੱਕ ਫੋਟੋ ਦੇ ਵਿੱਚ ਸਾਰਾ ਕੁਝ ਘੋੜੀ ਬਿਆਨ ਕਰ ਰਹੀ ਆ, ਕੰਨ ਪੱਖੋਂ ਤੇ ਮੂੰਹ ਵਾਲਾ ਤੇ ਧੌਣ ਵਗੈਰਾ ਤੇ ਬਾਡੀ ਵਗੈਰਾ ਘੋੜੀ ਦੀ, ਪਿੱਠ ਪੁੜਾ ਘੋੜੀ ਦਾ, ਸੁੰਮ ਵਗੈਰਾ ਸਾਰੇ ਪਾਸਿਓਂ ਸਾਫ਼ ਸੁਥਰੀ ਘੋੜੀ ਆ। ਤੇ ਇਹ ਬਾਈ ਸੇਲ ਕਰਨੀ ਚਾਹੁੰਦੇ ਨੇ ਘੋੜੀ, ਤੇ ਇਹ ਮਲੇਰਕੋਟਲੇ ਏਰੀਏ ਦੇ ਵਿੱਚ ਖੜੀ ਆ। ਇਹਦੀ ਡਿਟੇਲ ਆ ਤੁਹਾਨੂੰ ਆਪਾਂ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ।
ਇਹ ਦੋਸਤੋ ਨੁੱਕਰੀ ਘੋੜੀ ਆ, ਦੇਖ ਰਹੇ ਹੋ ਤੁਸੀਂ, ਬਾਡੀ ਦੀ ਬਹੁਤ ਚੰਗੀ ਆ, ਪਲੀ ਹੋਈ ਘੋੜੀ ਆ, ਗਰਦਨ ਗੁਰਦਨ ਧੌਣ ਧੂਣ ਦੀ ਬਹੁਤ ਸੋਹਣੀ ਆ, ਕੰਨਾਂ ਦੀ, ਮੂੰਹ ਦੀ ਤੇ ਪੈਰਾਂ ਦੀ ਬਿਲਕੁਲ ਸਾਰੇ ਪਾਸਿਓਂ ਸਾਫ਼ ਸੁਥਰੀ ਘੋੜੀ ਆ ਇਹ।
ਤੇ ਜਿਹੜਾ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਨਵੇਂ ਮਿੱਤਰ ਪਿਆਰੇ ਵੀਡੀਓ ਦੇਖਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ।
ਤੇ ਦੋਸਤੋ ਜਿਹੜੀ ਘੋੜੀ ਆ ਇਹਦੀ ਉਮਰ ਆ 5 ਸਾਲ ਦੇ ਲਗਭਗ ਉਮਰ ਆ ਬਾਈ ਕਹਿੰਦੇ, ਮੌਕੇ ਤੇ ਇਹ ਖਾਲੀ ਆ।
ਘੋੜੀ ਦੇ ਵਿੱਚ ਖੜਨ ਦਾ ਤਰੀਕਾ ਤੇ ਬਾਕੀ ਜਿਹੜੀ ਘੋੜੀ ਬਾਈਆਂ ਨੇ ਤਿਆਰ ਕੀਤੀ ਆ ਤੇ ਬਹੁਤ ਸੋਹਣੀ ਆ, ਬਾਕਮਾਲ ਘੋੜੀ ਆ, ਆਉਣ ਵਾਲੇ ਸਮੇਂ 'ਚ ਚੰਗੇ ਬੱਚੇ ਪੈਦਾ ਕਰੂ ਘੋੜੀ।
ਤੇ ਜਿਹੜੇ ਵੀ ਕਿਸੇ ਮਿੱਤਰ ਪਿਆਰੇ ਨੇ ਕੋਈ ਘੋੜੀ ਭਾਲ ਰਿਹਾ ਨੁਕਰੀ ਘਰੇ ਬਰੀਡਿੰਗ ਵਾਸਤੇ, ਉਹ ਬਾਈ ਮਿੱਤਰ ਪਿਆਰਿਆਂ ਨਾਲ ਗੱਲ ਕਰ ਲੈਣ।
ਤੇ ਇਹਦੀ ਡਿਟੇਲ ਆ ਤੁਹਾਨੂੰ ਦੱਸ ਦਿਆਂ ਦੋਸਤੋ। ਇਹਦੀ ਉਮਰ ਆ ਜਿਹੜੀ 5 ਸਾਲ ਆ, 5 ਸਵਾ 5 ਸਾਲ ਦੇ ਲਗਭਗ ਇਸ ਘੋੜੀ ਦੀ ਉਮਰ ਆ। 62.5 ਇੰਚ ਬਾਈ ਕਹਿੰਦਾ ਫੱਟੀ ਵਾਲੀ ਹਾਈਟ ਆ ਇਸ ਘੋੜੀ ਦੀ, 62.5 ਇੰਚ ਫੱਟੀ ਵਾਲੀ ਹਾਈਟ ਆ। ਤੇ ਮੌਕੇ ਤੇ ਇਹ ਖਾਲੀ ਆ, ਤੇ ਬਾਈ ਕਹਿੰਦੇ ਵੀ ਕ੍ਰਾਸ ਨਹੀਂ ਕਰਾਈ ਹੋਈ, ਖਾਲੀ ਆ ਘੋੜੀ। ਘੋੜੀ ਦਾ ਬਿੱਡ ਬਹੁਤ ਵੱਡਾ, ਦੇਖਣ ਨੂੰ ਘੋੜੀ 66 67 ਇੰਚ ਦੀ ਲੱਗਦੀ ਆ, ਘੋੜੀ ਬਹੁਤ ਸੋਹਣੀ ਆ। ਤੇ ਜਿਹੜੇ ਕੋਈ ਮਿੱਤਰ ਪਿਆਰਾ ਇਹ ਘੋੜੀ ਖਰੀਦਣੀ ਚਾਹੁੰਦਾ, ਬਾਈਆਂ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਤੁਸੀਂ ਫੋਟੋ 'ਚ ਸਾਰਾ ਕੁਝ ਦੇਖ ਸਕਦੇ ਹੋ ਘੋੜੀ ਦਾ। ਹਰ ਪੱਖ ਤੋਂ ਸਾਫ਼ ਸੁਥਰੀ ਘੋੜੀ ਆ। ਮਲੇਰਕੋਟਲੇ ਕੋਲੇ ਬਾਈ ਦਾ ਪਿੰਡ ਪੈ ਜਾਂਦਾ ਨਾਥੂ ਮਾਜਰਾ, ਉੱਥੇ ਇਹ ਘੋੜੀ ਖੜੀ ਆ। ਦੋਸਤੋ ਤੁਸੀਂ ਘਰੇ ਜਾ ਕੇ ਦੇਖ ਪਰਖ ਕੇ ਹਾਈਟ ਵਗੈਰਾ ਮਿਣ ਕੇ ਘੋੜੀ ਖਰੀਦ ਸਕਦੇ ਹੋ। ਕਈ ਮਿੱਤਰ ਪਿਆਰੇ ਨਾ ਵੀਡੀਓ 'ਚ ਕਮੈਂਟ ਕਰ ਦਿੰਦੇ ਨੇ ਬਾਈ ਇੰਨੀ ਹਾਈਟ ਹੋਣੀ, ਵੀ ਬੋਲਣ ਤੇ ਹੋਣ 'ਚ ਬਹੁਤ ਫਰਕ ਆ। ਤੁਸੀਂ ਜਾ ਕੇ ਘੋੜੀ ਦੇਖ ਪਰਖ ਕੇ ਇਹ ਘੋੜੀ ਖਰੀਦ ਸਕਦੇ ਹੋ। ਬਾਕੀ ਆਪਣਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਆਪਣੇ ਨਾਲ ਵੀਡੀਓ ਕਰਵਾਉਣ ਵਾਸਤੇ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ ਦੱਬ ਕੇ, ਤਾਂ ਜੋ ਵੀਡੀਓ ਆਪਣੀ ਹੋਰ ਮਿੱਤਰ ਪਿਆਰਿਆਂ ਤੱਕ ਪਹੁੰਚ ਸਕੇ। ਧੰਨਵਾਦ।